ਹਰ ਇਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਹੈ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ ਆਪਣੇ ਹੈਲਮਟ ਪਾ ਕੇ ਜਾਇਓ ਤੁਸੀਂ ਜਾਵੋਗੇ ਆਪਣੀਆਂ ਲੱਤਾਂ ਦੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ ਥੋੜੇ ਸਿਰ ਪਾੜੇ ਯਾਸਰ ਸੁਣੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ ਨੇ ਸ਼ਰੇਆਮੇ ਬੰਦਾ ਗੋਗੀ ਐ ਐਮ ਐਲਏ ਆਪਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ ਹੈ ਨਹੀਂ ਪੱਥਰ ਨਹੀਂ ਗੋਗੀ ਸਿਆ ਲੋਕੀ ਸਿਆ ਪੱਪੀ ਸਿਆ ਬੱਗਾ ਸਿਆ ਇਹ ਮੈ ਲਿਆ ਤਨੇ ਲਿਧਾਣੇ ਦੇ ਨਹੀਂ ਪੱਤਣਾ ਨਹੀਂ ਗੱਲ ਬਣਨੀ ਪਟਣੀਆਂ ਉਹ ਪੈਪਾਂ ਪੱਟੋ ਪਟਣੀਆਂ ਉਹ ਫੈਕਟਰੀਆਂ ਪੱਟੋ ਡਾਈਂਗ ਜਿਹੜੀਆਂ ਜਰੇਨੀਅਮ ਪਾਕਿਸਤਾਨ ਨੂੰ ਮਾਰ ਰਹੀਆਂ ਐ ਡਰਾਮੇ ਨਾ ਕਰੋ ਡਰਾਮੇ ਨਾਲ ਨਹੀਂ ਗੱਲ ਬਣਨੀ ਇਹ ਬਹੁਤ ਹੋ ਗਏ ਡਰਾਮੇ ਇਹ ਡਰਾਮੇ ਨਾਲ ਥੋੜੇ ਕੱਲਾ ਮੁੱਖ ਮੰਤਰੀ ਕਰ ਲਿਓ ਨਹੀਂ ਬਹੁਤ ਆ ਉਹਦੇ ਕੋਲੇ ਵਾਧੂ ਹੈ ਇਹ ਡਰਾਮੇ ਤਾਂ ਉਹੀ ਉਸੇ ਡਰਾਮੇ ਨੇ ਲੋਕ ਸੁਤਾਰ ਰਹੇ ਸੋ ਇਸ ਕਰਕੇ ਇਸ ਹੀ ਫੇਲਾ ਦੂਜੀ ਗੱਲ ਇਹ ਆਪ ਦੀ ਜਵਾਨੀ ਖੁਦ ਮੰਨ ਰਿਹਾ ਕਿ ਆ ਜਿਹੜਾ ਬੁੱਢਾ ਦਰਿਆ ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ ਜਪਾਕ ਅਪਹਜ ਪੈਦਾ ਹੋ ਰਹੇ ਨੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ ਇਹ ਖੁਦ ਆਪਦੇ ਮੂੰਹੋਂ ਆਪ ਦੀ ਜਵਾਨੀ ਤੁਸੀਂ ਸੁਣਿਆ ਹੋਣਾ ਅੱਜ ਇਹ ਮੰਨਿਆ ਦਾ ਸੁਣਿਆ ਇਹ ਗੋਗੀ ਆ ਜੀ ਲੁਧਿਆਣੇ ਤੋਂ ਐਮਐਲਏ ਪਹਿਲੀ ਗੱਲ ਤਾਂ ਇੱਕ ਤਖਤ ਨਾਲ ਹੀ ਰਿਪੋਰਟ ਖੁੱਲਣੀ ਸ਼ੁਰੂ ਹੋ ਗਈ ਆ ਆ ਦੇ ਧਲਾ ਧਲ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀ ਪੱਥਰੇ ਢਾਉਣ ਲਾ ਗਏ ਇਹ ਆਪ ਹੀ تسلیم ਕਰਕੇ ਮੰਨ ਲ ਗਏ ਕਿ ਸਾਡੀ ਸਰਕਾਰ ਬੇਕਾਰ ਆ ਅਸੀਂ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਆ ਹਰ ਫਰੰਟ ਦੇ ਉੱਤੇ ਚਿੱਟਾਂ ਦਾ ਮਸਲਾ ਹੋਵੇ ਬੇਰੁਜ਼ਗਾਰੀ ਦਾ ਮਸਲਾ ਹੋਵੇ ਪਰਵਾਸ ਦਾ ਮਸਲਾ ਹੋਵੇ ਪਾਣੀਆਂ ਦਾ ਮਸਲਾ ਹੋਵੇ ਕਿਸਾਨਾਂ ਦਾ ਮਜ਼ਦੂਰਾਂ ਦਾ ਹਰ ਮਸਲੇ ਤੇ ਜੋ ਡੱਟਕੀ ਬਾਜਾਂ ਦੇ ਜੀ ਡਰਾਮੇ ਬਾਜਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਚੁੱਕੀ ਹੈ ਪਹਿਲੇ ਕਿਹਾ ਮੰਨ ਕੇ ਆਪ ਨਹੀਂ ਪੱਥਰ ਗੋਗੀ ਲੁਧਿਆਣੇ ਤੋਂ ਐਮ ਐਲ ਏ ਆਹ ਜਿਹੜਾ ਇਹ ਖੁਦ ਆਪਣੇ ਨਹੀਂ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾ ਰਹੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ ਉਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿਉਂਕਿ ਇਹ ਸਾਰੇ ਬਖਲਾਟ ਚ ਨੇ ਕਬਰਾਟ ਹੋਈ ਪਈ ਹੈ ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਆ ਧਿਆਨ ਨਾਲ ਦੇਖਿਓ ਇਹ ਇਹਨਾਂ ਦਾ ਸਾਡੇ ਲੋਕ ਜੋ ਟੈਨਸ ਕੈਂਸਰ ਪੀ ਜਾਂ ਔਰ ਵਿਚਾਰੇ ਬੱਚੇ ਜਿਹੜੇ ਬਲਾਈਨ ਪੈਦਾ ਹੋ ਰਹੇ ਨੇ ਅਬਰੋਰਲ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀ ਰਹੇ ਨੇ ਸਾਡੇ ਪੁੱਤਰਾਂ ਹੀ ਸਾਡੇ ਪੇਟਾਂ ਚ ਜਾ ਰਿਹਾ ਸਾਡੇ ਲੋਕਾਂ ਦੇ ਪੇਟ ਚ ਜਾ ਰਿਹਾ ਪਾਣੀ ਜਿਹਦੇ ਨਾਲ ਇੱਕ ਬੰਬਾਰੀਆ ਦਾ ਬਾਹਰ ਇਸ ੁੱਡੇ ਨਾਲੇ ਨੇ ਸਾਡੇ ਲਈ ਬੜਾ ਖੱਟਾ ਜੋ ਕਿ ਅਕਿ ਮੈਂ ਇਸ ਚੀਜ਼ ਬੜੇ ਭਰੇ ਮੱਦੇ ਨਾਲ ਕਿ ਆਪਣੇ ਪੱਤਰਕੋਚ ਨੂੰ ਦੋਖੀ ਇਹਦੇ ਤੋਂ ਖਲਾਅ ਕਹਿਣਾ ਪੈ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ 150 ਕਰੋੜ ਰੁਪਏ ਹਾਂਜੀ ਜਿਹੜਾ ਕਿਸੇ ਮੁਟੇ ਨਾਲ ਦੀ ਸਫਾਈ ਤੇ ਚਕਿੱਦਸ ਜਿਹੜਾ ਬਾਰਾ ਕੰਨਾਂ ਤੋਂ ਹਾਂਜੀ ਤੇ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ ਦੂਜੇ ਹਾਂਜੀ ਹਾਂਜੀ ਪੰਜ ਦੂਜੇ ਵਾਲੇ ਹਾਂਜੀ ਹਾਂ ਇਹਨਾਂ ਦੇ ਕਰਕੇ ਇਹ ਮੁਟਾਂ ਨਾਲ ਸਾਫਾਈ ਹੋ ਰਹੀ ਹੈ ਸਰਕਾਰ ਜਿੰਨਾ ਦੇ ਕਰਕੇ ਇਹ ਮੁਟਾਂ ਨਾਲ ਸਾਫਾਈ ਹੋ ਰਹੀ ਹੈ ਸਰਕਾਰ ਬਦਲਣਾ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ਾਂ ਨਮੋਸ਼ੀ ਦੇਖਣੀ ਪਈ ਕਿ ਬੜੇ ਚਾਲ ਔਰ ਬੜੀ ਉਮੀਦ ਦੇ ਨਾਲ ਕਿ ਲੋਕਾਂ ਦੀ ਸਾਨੂੰ ਬੜਾ ਹੈਵੀ ਮੈਨਿਫੈਸਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਨਿਫੈਸਟ ਦੇ ਉੱਤੇ ਦੇਵੇਂ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਘਰਾਂ ਦਾ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਬੋਸ਼ ਹੋ ਕੇ ਔਰ ਬੜਾ ਦੁਖੀ ਹਿੱਦੇ ਨਾਲ ਇਹ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਇਹ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰ ਤੁਸੀਂ ਇਹ ਬੰਦਾ ਸੁਣਿਆ ਹੈ ਗੋਗੀ ਆ ਜੀ ਲੁਧਿਆਣੇ ਤੋਂ ਐਮਐਲਏ ਪਹਿਲੀ ਗੱਲ ਤਾਂ ਇੱਕ ਤੰ ਇੰਦਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ ਆ ਆ ਦੇ ਧਲਾ ਧਲ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨਹੀਂ ਪੱਥਰੇ ਢਾਉਣ ਲੱਗ ਗਏ ਇਹ ਆਪ ਹੀ ਤਸਲੀਮ ਕਰ ਗਏ ਮੰਨ ਲ ਗਏ ਕਿ ਸਾਡੀ ਸਰਕਾਰ ਬੇਕਾਰ ਆ ਅਸੀਂ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਆ ਹਰ ਫਰੰਟ ਦੇ ਉੱਤੇ ਚੱਟਾਂ ਦਾ ਮਸਲਾ ਹੋਵੇ ਬਿਰਜਗਾਰੀ ਦਾ ਮਸਲਾ ਹੋਵੇ ਪਰਵਾਸ ਦਾ ਮਸਲਾ ਹੋਵੇ ਪਾਣੀਆਂ ਦਾ ਮਸਲਾ ਹੋਵੇ ਕਿਸਾਨਾਂ ਦਾ ਮਿਹਦੂਰਾਂ ਦਾ ਹਰ ਮਸਲੇ ਤੇ ਇਹ ਛਟਕਲੇਵਾਜਾਂ ਦੀ ਡਰਾਮੇਵਾਜਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਚੁੱਕੀ ਹੈ ਪਹਿਲੇ ਕਿਹਾ ਮੰਨ ਕੇ ਆਪ ਨਹੀਂ ਪੱਥਰ ਗੋਗੀ ਲੁਧਿਆਣੇ ਤੋਂ ਐਮ ਐਲ ਏ ਆਹ ਜਿਹੜਾ ਇਹ ਖੁਦ ਆਪਣੇ ਨਹੀਂ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋ ਟਾ ਰਿਹਾ ਕਿ ਅਸੀਂ ਫੇਲ ਆ ਦੂਜੀ ਗੱਲ ਇਹ ਆਪ ਦੀ ਜਵਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ ਬੁੱਢਾ ਦਰਿਆ ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ ਜਪਾਕ ਅਪਾਹਜ ਪੈਦਾ ਹੋ ਰਹੇ ਨੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ ਇਹ ਖੁਦ ਆਪਦੇ ਮੂੰਹੋਂ ਆਪਦੀ ਜਮਾਨੀ ਤੁਸੀਂ ਸੁਣਿਆ ਹੋਣਾ ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30 35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ ਇਹ ਮੰਨ ਗਿਆ ਬੰਦਾ ਇਹਦਾ ਸਾਫ਼ ਹੋ ਗਈ ਗੱਲ ਵੀ ਆਪ ਵੀ ਮੰਨੇ ਖੜੇ ਆ ਪਰ ਅਗਲੀ ਜਿਹੜੀ ਗੱਲ ਆ ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ ਇਹ ਉਹ ਗੋਗੀ ਆ ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ ਸਾਰੇ ਡੈਰੀਆਂ ਵਾਲੇ ਖੜੇ ਸੀਗੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਕੱਲੀਆਂ ਡਾਇੰਗ ਫੈਕਟਰੀਆਂਾਂ ਨਹੀਂ ਗੰਦ ਪਾਉਂਦੀਆਂ ਉੱਥੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਬ ਆ ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਵਾਂ ਇਹ ਬੰਦਾ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਡਕਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ ਆਪਣੇ ਹੈਲਮਟ ਪਾ ਕੇ ਜਾਇਓ ਤੁਸੀਂ ਜਾਮੋਗੇ ਆਪਣੀਆਂ ਲੱਤਾਂ ਦੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਉਂਗੇ ਸੋੜੇ ਸਿਰ ਪਾੜੇ ਯਾਸਰੇ ਸੋੜੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ ਨੇ ਸ਼ਰ੍ਹਾਂਵੇਂ ਬੰਦਾ ਗੋਗੀ ਐਮ ਐਲਏ ਆਪਣੇ ਪੰਜਾਬ ਪਨੁਸ਼ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਤਾਂ ਕੀ ਦੇ ਰਿਹਾ ਜੀ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਓ ਜੀ ਨੇ ਜਾਣਾ ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਫੇਲੋਂ ਬੁਰੀ ਤਰ੍ਹਾਂ ਕਿਹਨੇ ਕੀਤਾ ਕਿਹੜੇ ਬੰਦੇ ਆ 3 ਸਾਲ ਹੋ ਗਏ ਤੁਹਾਨੂੰ ਥੋੜੀ ਸਰਕਾਰ ਆਈ ਨੂੰ ਤੁਹਾਡੇ ਕੋਲੋਂ 650 ਕਰੋੜ ਦਾ ਹਾਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਦਾ ਇਥੇ ਇਹ ਇਹ ਆ ਆਪਦੀ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲਾ ਖੁੱਲ ਰਹੀ ਆ ਸਰਕਾਰ ਦੀ ਆਪਦੀ ਜਿਹੜੀ ਨਰੀ ਕਮਜ਼ੋਰੀ ਉਹ ਸਾਹਮਣੇ ਆ ਰਹੀ ਆ ਸਾਡੇ ਅਗਲੀ ਗੱਲ ਇਹ ਕਿੱਡੀ ਚਲਾਕੀ ਵਰਤ ਰਿਹਾ ਚਲਾਕੀ ਇਹ ਕੀ ਵਰਤ ਰਿਹਾ ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ ਜਿਹੜੀਆਂ ਉਨਰੰਗ ਵਾਲੀਆਂ ਫੈਕਟਰੀਆਂ ਜਿਹੜੀਆਂ ਜਰੇਨੀਅਮ ਪਾਰੀਆਂ ਨੇ ਪਾਣੀ 'ਚ ਜਿਹੜਾ ਕੈਮੀਕਲ ਪਾਰੀਆਂ ਨੇ ਪਾਣੀ 'ਚ ਜਿਹਦਾ ਕੋਈ ਇਲਾਜ ਹੀ ਹੈ ਨਹੀਂ ਕੋਈ ਹੱਲ ਹੀ ਹੈ ਨਹੀਂ ਪੂਰੀ ਦੁਨੀਆ ਦੇ ਵਿੱਚ ਬੈਨ ਹੈ ਭਾਰਤ ਦੇ ਵਿੱਚ ਬੈਨ ਆ ਪੰਜਾਬ ਦੇ ਵਿੱਚ ਪਿਛਲੇ 30-35 ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉਹ ਨਰੰਗਣ ਵਾਲੀ ਮਾਰ ਰਹੀ ਹੈ ਸਾਰੀਆਂ ਸਰਕਾਰਾਂ ਨੇ ਸਾਰੇ ਲੀਡਰਾਂ ਨੇ ਇੱਥੋਂ ਦੇ ਆਸ਼ੂ ਵਰਗਿਆਂ ਨੇ ਆ ਹੁਣ ਇਹ ਆ ਗਏ ਆ ਬਿੱਟੂ ਵਰਗੇ ਤੇ ਇੱਥੇ ਆ ਹੁਣ ਰਾਜੇ ਬੜੰਗ ਆ ਗਏ ਮੋਟਾ ਰੁਪਈਆ ਚੜਾਵਾ ਅਰਬਾਂ ਕਰੋੜਾਂ ਦੀ ਜਿਹੜਾ ਗ੍ਰਿਤੀ ਚੜਦਾ ਇਹਨਾਂ ਕੋਲ ਰੁਪਈਆ ਚੜਦਾ ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ ਇਸੇ ਕਰਕੇ ਰਾਜਾ ਬੜੰਗ ਡਾਈਂਗਾ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ ਬਾਦਲਾਂ ਵਾਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ ਕਿਸੇ ਡਾਇਰੈਕਟ ਦੇ ਖਿਲਾਫ ਨਹੀਂ ਜਾਂਦੇ ਐ ਅਗਲੀ ਗੱਲ ਇਹ ਜਿਹੜੀ ਪਸੰਨੀ ਮੈਂ ਤੁਹਾਨੂੰ ਚਾਹਣਾ ਭਰਾਵੋ ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ ਮੈਂ ਕਹਿੰਦਾ 6000 ਕਰੋੜ ਰੁਪਇਆ ਲਾ ਕੇ ਵੀ ਟ੍ਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਜਲੇਨਿਅਮ ਖਤਮ ਨਹੀਂ ਕੀਤਾ ਜਾ ਸਕਦਾ ਉਹ ਜਲੇਨਿਅਮ ਸਾਨੂੰ ਮਾਰ ਰਿਹਾ ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ ਆ ਸੁਣ ਲਓ ਇਹ ਸਾਰਾ ਸੁਣਨ ਵਾਲਾ ਆ ਦੇਖਿਓ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 77% ਸੈਂਪਲ ਫੇਲ ਹੋਏ ਨੇ ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ ਪਰ 73% ਸੈਂਪਲ ਫੇਲ ਹੋ ਗਏ ਸੇ ਤਾਂ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 ਸੈਂਪਲ ਲਏ ਸੀ ਤੇ 45ਾਂ ਵਿੱਚੋਂ 33 ਸੈਂਪਲ फेल हो गए ता इस वक्त दी खबर ਤੁਹਾਡੇ ਨਾਲ ਅਸੀਂ ਸਾਂਝੀ ਕਰ ਰਿਆ ਸ੍ਰੀ ਮੁਕਸਰ ਸਾਹਿਬ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੱਖ-ਵੱਖ ਥਾਵਾਂ ਤੋਂ ਇੱਕ ਇਹ ਸੁਣੋ ਇੱਕ ਇਹਨਾਂ ਦਾ ਸਰਕਾਰੀ ਅਧਿਕਾਰੀ ਤੁਹਾਨੂੰ ਸੁਣਾਉਣਾ ਮੈਂ ਅੱਗੇ ਉਹ ਵੀ ਸੁਣ ਲਿਓ ਇਹ ਫੇਲ ਆਈ ਸੀ ਕਿ ਪੀਨ ਅਯੋਗ ਪਾਇਆ ਗਿਆ ਸੀ ਪਾਣੀ ਸ੍ਰੀ ਮੁਕਸਰ ਸਾਹਿਬ ਜ਼ਿਲ੍ਹੇ ਦੇ ਕਾਫੀ ਜਗ੍ਹਾ ਤੇ ਜਿਹੜਾ ਮਾੜਾ ਪਾਣੀ ਹੈ ਉਹਦੇ ਨਾਲ ਆਪਾਂ ਨੂੰ ਟਾਈਫਾਇਡ ਹੈਪਟਾਈਟਸ ਏ ਇਸ ਤਰ੍ਹਾਂ ਦੀਆਂ ਬਿਮਾਰੀਆਂ ਡਾਇਰੀਆ ਡਾਈਸੈਂਟਰੀ ਇੰਨਾ ਰੋਗਾਂ ਤੋਂ ਆਪਾਂ ਗ੍ਰਸੇਤ ਹੋ ਸਕਦੇ ਆ ਤੇ ਇਹ ਵੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਜਿਹੜਾ ਸਾਫ਼ ਸੁਥਰਾ ਪੀਤਾ ਜਾਏ ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ ਸਾਫ਼ ਸੁਥਰਾ ਪਿਓ ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਕਮਾ ਕੇ ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ ਮੈਂ ਗਿਆ ਪਿੰਡਾਂ 'ਚ ਮੁਕਸਰਦਿਆਂ 'ਚ ਫਰੀਦਕੋਟ ਮੋਗਾ ਫਰੋਇਪੁਰ ਹੋਰ ਫਾਲਕਿਆਂ ਦੇ ਪਿੰਡਾਂ 'ਚ ਅੱਧੋਂ ਅੱਧੋਂ ਜ਼ਿਆਦਾ ਪਿੰਡ ਨੂੰ ਤਾਂ ਕਾਲਾ ਪੀੜੀਆ ਤੇ ਕੈਂਸਰ ਹੋ ਚੁੱਕਿਆ ਪਿੰਡਾਂ 'ਚ ਅੱਜ ਇਨ੍ਹਾਂ ਦੇ ਪਾਣੀ ਦੇ ਲੈ ਕੇ ਸਿੰਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਇੱਥੋਂ ਗੱਲ ਸਾਬਤ ਹੋ ਰਹੀ ਆ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ ਜਿਹੜੀ ਜ਼ਹਿਰ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਉਹਦੇ ਉੱਤੇ ਹੁਣੇ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ ਉਹ ਤੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਢੀ ਜਾਵੇ ਇਹ ਵੀ ਇਹਨਾਂ ਦੇ ਮੁੱਖ ਮੰਤਰੀ ਦੀ ਕੋਈ ਚਾਲ ਕੋਈ ਸਾਜ਼ਿਸ਼ ਹੈ ਉਪਰੋਂ ਕੋ ਸੁਨੇਹਾ ਆਇਆ ਉਹਨਾ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀ ਪੱਥਰ ਪੱਟ ਦੇ ਵੀ ਦੇਖੋ ਇਹ ਤਾਂ ਆਪਣੇ ਨੀ ਪੱਥਰ ਪੱਟਣ ਲਾ ਗਿਆ ਸੀ ਕਿ ਨੀ ਪੱਥਰ ਨਹੀਂ ਗੋਗੀ ਸਿਆ ਗੋਗੀ ਸਿਆ ਪੱਪੀ ਸਿਆ ਬੱਗਾ ਸਿਆ ਐਮਐਲਏ ਤਨੇ ਲਿਧਾਣੇ ਦੇ ਨੀ ਪੱਥਰਾਂ ਨਾਲ ਨਹੀਂ ਗੱਲ ਬਣਨੀ ਪਟਣੀਆਂ ਉਹ ਪੈਪਾਂ ਪੱਟੋ ਪਟਣੀਆਂ ਉਹ ਫੈਕਟਰੀਆਂ ਪੱਟੋ ਡਾਈੰਗ ਜਿਹੜੀਆਂ ਜਰੇਨੀਅਮ ਪਾਕਿਸਤਾਨ ਨੂੰ ਮਾਰ ਰਹੀਆਂ ਐ ਡਰਾਮੇ ਨਾ ਕਰੋ ਡਰਾਮੇ ਨਾਲ ਨਹੀਂ ਗੱਲ ਬਣਨੀ ਇਹ ਬਹੁਤ ਹੋ ਗਏ ਡਰਾਮੇ ਇਹ ਡਰਾਮੇ ਦਾ ਸੋਡੇ ਕੱਲਾ ਮੁੱਖ ਮੰਤਰੀ ਕਰ ਲਿਓ ਨਹੀਂ ਬਹੁਤ ਆ ਉਹਦੇ ਕੋਲ ਹੀ ਵਾਧੂ ਹੈ ਇਹ ਡਰਾਮੇ ਤਾਂ ਉਹੀ ਉਸੇ ਦੇ ਡਰਾਮੇ ਨੇ ਲੋਕ ਸੂਤ ਆ ਰਹੇ ਸੋ ਇਸ ਕਰਕੇ ਆ ਸਾਰਾ ਡਰਾਮੇ ਬਾਈ ਤੁਹਾਨੂੰ ਮੈਂ ਦਿਖਾਤਾ ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਸਰ ਜ਼ਿਲ੍ਹੇ ਦੇ ਪਾਣੀ ਦਾ ਸੈਂਪਲ ਬੁਰੀ ਤਰ੍ਹਾਂ ਕੱਲਾ ਮੁਕਸਰ ਨਹੀਂ ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਪ੍ਰਭੂ ਧਰਤੀ ਹੇਠਾਂ ਵੀ ਇਹ ਬੋਰ ਕਰਕੇ ਜ਼ਹਿਰ ਪਾਈ ਜਾਂਦੇ ਨੇ ਲੱਖਾਂ ਨਹੀਂ ਕਰੋੜਾਂ ਨਹੀਂ ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਜਿ ਤੋਂ ਕੱਢ ਵੀ ਰਹੀਆਂ ਨੇ ਰੋਜ਼ ਬੋਰ ਆ ਬਹੁਤ ਵੱਡੇ ਵੱਡੇ ਇੱਕ ਫੈਕਟਰੀ ਚ ਕਈ ਕਈ ਬੋਰ ਆ ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉਨਰੰਗ ਕਿਉਂ ਦੇ ਚ ਉਹ ਚ ਕੈਮੀਕਲ ਮਿਲਾ ਕੇ ਧਰਤੀ ਇਹਨਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ ਚ ਵੀ ਪਾ ਰਹੀਆਂ ਨੇ ਜਿਹਦੇ ਕਰਕੇ ਆ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਵਿੱਚ ਕੈਂਸਰ ਕਾਲਾ ਪੀਲੀਆ ਤੇ ਹੋਰ ਪਤਾ ਨਹੀਂ ਕਿੰਨੀਆਂ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਔਖਾਂ ਦੇ ਵੱਡ ਚੁੱਕੀਆਂ ਸੋਨੇ ਸਮਝਣ ਦੀ ਲੋੜ ਆ ਬਾਈ ਹੁਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ ਹੁਣ ਤਾਂ ਆਮਦਨ ਲੱਗ ਗਈ ਕਿ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ ਜੇ ਹੁਣ ਵੀ ਨਾ ਆਪਾਂ ਉੱਥੇ ਤਵਰ ਲੱਖ ਦੀ ਲਾਨਤ ਹੈ ਵਰਕਰਾਂ ਚ ਬੈਠੇ ਕੋਈ ਗੱਲ ਨਹੀਂ ਮੈਂ ਤਾਂ ਉਹੀ ਕਹਣਾ ਉਹਨਾਂ ਕਿ ਡੀਕੋ ਮੌਤ ਨੂੰ ਜਿੱਦੇ ਮੌਤ ਆਈ ਉਹਦੇ ਗਲ ਨਾਲ ਲਾ ਕੇ ਮਰ ਜਾ ਤੁਰ ਜਾ ਦੁਨੀਆ ਤੋਂ ਜੇ ਤੁਸੀਂ ਆਹੀ ਕੁਝ ਸੋਚੀ ਜਾਣਾ ਇਸ ਕਰਕੇ ਕੱਲ ਨੂੰ ਸਵੇਰ 10 ਵਜੇ ਹੈ ਬੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ ਸੜਕ ਦੇ ਉੱਤੇ ਬਣੇ ਪੁਲ ਦੇ ਥੱਲੇ ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾ ਇਹ ਤਾਂ ਆਪਾਂ ਮੁਲਾ ਪਰ ਤੋਂ ਜਾਣੇ ਆ ਪੁਲ ਨਹੀਂ ਚੜਨਾ ਵੱਡਾ ਜਿਹੜਾ ਲੰਮਾ ਪੁਲ ਹੈ ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਤੇ ਉੱਥੋਂ ਆਪਣਾ ਮਾਰਚ ਆ ਸ਼ਹੀਦ ਕਰਤਾ ਸਿੰਘ ਸਰਾਬੇ ਦੇ ਬੋਤ ਤੱਕ ਤੇ ਮੈਂ ਇੱਕ ਅਪੀਲ ਹੋਰ ਕਰਦਾ ਕੱਲ ਨੂੰ ਜਿਹੜੇ ਸੱਜਣ ਉੱਥੇ ਆਉਣਗੇ ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜੱਥੇ ਪੁੱਟਾ ਦਰਿਆ ਪੈਂਦਾ ਉਹ ਦੇਖ ਕੇ ਆਓ ਮੰਜਰ ਉਹ ਮੌਤ ਦੇਖਿਓ ਕਿਵੇਂ ਸਾਨੂੰ ਮੌਤ ਬੰਨ ਰਹੀ ਹੈ ਉੱਥੇ ਆਓ ਯਾਰ ਬਹੁਤ ਹੁਣ ਆਪਾਂ ਸੈਨ ਕਰ ਲਿਆ ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲੀਆਂ ਜਵਾਕ ਆਪਾਂ ਗਮਾ ਰਹੇ ਆ ਯਾਰ ਚੱਲਿਆ ਨਹੀਂ ਜਾਂਦਾ ਲੋਕਾਂ ਦਾ ਦੁੱਖ ਜਦੋਂ ਸਾਲ-ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਤੇ ਜਾ ਰਹੇ ਲਾ ਧਰਾੰਗ ਵਾਲਾ ਆ ਕਿੰਨੇ ਪਿੰਡਾਂ 'ਚ ਯਾਰ ਲੋਕਾਂ ਦੇ ਜਵਾਕ ਜੰਦੇ ਜਵਾਕਾਂ ਨੂੰ ਯਾਰ ਕੈਂਸਰ ਹੋ ਤੁਰੇ ਯਾਰ ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਾਈ 18 18 20 ਵੀ ਕਰੋੜ ਦੇ ਟੀਕੇ ਲਗਾਉਣ ਦੀ ਸੋ ਆਓ ਮੇਰਾ ਵੀਰ ਆਪਾਂ ਕੱਲ ਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਲੁਧਿਆਣੇ ਬੇਰਕਾ ਪਲਾਂਟ ਪਹੁੰਚ ਕੇ ਤੇ ਰੋ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ ਇਹ ਚਿਹਰਾ ਇਹ ਬੁੱਢੇ ਦਰਿਆ ਦਾ ਪਾਣੀ ਇਹ ਚਿਹਰਾ ਇਸ ਸੀਵਰੇਜ ਦਾ ਗੰਦ ਜੋ ਪੈ ਰਿਹਾ ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੇਰਿਆਂ ਦਾ ਜੋ ਹਸਪਤਾਲਾਂ ਦਾ ਗੰਦ ਪੈ ਰਿਹਾ ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ ਉਹ ਤੁਸੀਂ ਰੋਕਣੀ ਹੈ ਅਗਲੇ ਮਹੀਨੇ ਆਪਾਂ ਇੱਕ ਚੱਕਣੇ ਚੱਕਣਾ ਕਦਮ ਇਹ ਹੁਣ ਸਰਕਾਰ ਫੈਸਲਾ ਕਰ ਲੇ ਕਿ ਤੁਸੀਂ ਕਿੰਨਾ ਨਾਲੋਂ ਕਾਰਪੇਟਾਂ ਨਾਲੋਂ ਵੱਡੇ ਘਰਾਂ ਨਾਲੋਂ ਇਨ੍ਹਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਇੱਕ ਮੌਤ ਦੇਣੀ ਹੈ ਤੁਸੀਂ ਫੈਸਲਾ ਕਰਨਾ ਤੇ ਪੰਜਾਬ ਪੂਰਾ ਹੁਣ ਤਾਂ ਮਹੌਲ ਬਣ ਰਿਹਾ ਪੂਰੇ ਪੰਜਾਬ ਚ ਪੂਰਾ ਪੰਜਾਬ ਸੜਕਾਂ ਤੇ ਆਊਗਾ ਮੈਂ ਫੇਰ ਕਹਣਾ ਕੱਲਾ ਸਾਤਲੋ ਜਣੀ ਦਾ ਵੀ ਬਿਆਸ ਕਾਲੀ ਚਿੱਟੀ ਬਈ ਸਾਰੇ ਆਪਾਂ ਥੱਲੇ ਵੀ ਧਰਤੀ ਦੇ ਹੇਠੋਂ ਇਹ ਸਾਰਾ ਪੈਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ ਆਓ ਮੇਰਾ ਵੀਰ ਕੱਲ ਮਿਲਦੇ ਆਂ ਲਿਜਾਂਗੇ ਵੇਰ ਖਾਲਸਾ ਵਾਹਿਗੁਰੂ ਜੀ ਕੀ